ਹੁਣ ਤੱਕ ਤੁਸੀਂ ਲੋਕਾਂ ਦੇ ਬੜੇ ਵਲੌਗ ਵੇਖੇ ਹੋਣਗੇ, ਪਰ ਇਹਨੇ ਪਤੰਦਰ ਨੇ ਤਾਂ ਬਵਾਸੀਰ ਦੀ ਦਵਾਈ ਲੈਣ ਜਾਂਦੇ ਦਾ ਹੀ ਵਲੌਗ ਬਣਾਤਾ। ਗੁਰਦਾਸਪੁਰ ਦਾ ਇਹ ਮੁੰਡਾ ਹੈ ਤੇ ਸੋਸ਼ਲ ਮੀਡੀਆ ਤੇ ਇਹ ਆਪਣੇ ਵਲੌਗ ਸ਼ੇਅਰ ਕਰਦਾ ਹੈ। ਹੋ ਸਕਦਾ ਤੁਸੀਂ ਵੀ ਇਹਨੂੰ ਦੇਖਿਆ ਹੋਵੇ। ਤੇ ਪਿਛਲੇ 2 ਦਿਨ ਤੋਂ ਇਹ ਆਪਣੀ ਇੱਕ ਵੀਡੀਓ ਨੂੰ ਲੈ ਕੇ ਬੜੀ ਚਰਚਾ ਵਿੱਚ ਹੈ ਤੇ ਲੋਕ ਇਹਨੂੰ ਕਾਫੀ ਜ਼ਿਆਦਾ ਟਰੋਲ ਵੀ ਕਰ ਰਹੇ ਨੇ। ਸਭ ਤੋਂ ਪਹਿਲਾਂ ਇਹ ਆਪਣੇ ਵਲੌਗ ਵਿੱਚ ਕਹਿੰਦਾ ਕੀ ਆ, ਤੁਸੀਂ ਇੱਕ ਵਾਰ ਉਹ ਜ਼ਰੂਰ ਵੇਖਿਓ।
ਘਰ ਆ ਕੇ ਡੈਡੀ ਹੁਣਾਂ ਨੇ ਜਾਣਾ ਸੀ ਨੌਸ਼ਹਿਰੇ ਦਵਾਈ ਲੈਣ ਬਵਾਸੀਰ ਦੀ, ਤੇ ਫਿਰ ਅਸੀਂ ਆ ਗਏ ਜਗਜੀਤ ਗੁਰੂ। ਇਹਨਾਂ ਕੋਲ ਬਹੁਤ ਵਧੀਆ ਦਵਾਈ ਮਿਲਦੀ ਬਵਾਸੀਰ ਦੀ, ਜੇ ਕਿਸੇ ਨੇ ਲੈਣੀ ਹੋਵੇ ਤੇ ਇਹਨਾਂ ਕੋਲ ਲੈ ਸਕਦਾ। ਇਹਨਾਂ ਕੋਲ ਫਿਰ ਅਸੀਂ ਦਵਾਈ ਲੈ ਕੇ।
ਵੇਖ ਲਿਆ ਦੋਸਤੋ ਤੁਸੀਂ, ਤੇ ਹੁਣ ਲੋਕ ਇਹਦੇ ਬਾਰੇ ਚ ਕੀ ਕੀ ਕਹਿ ਰਹੇ ਨੇ, ਉਹ ਅੱਗੇ ਤੁਸੀਂ ਜ਼ਰੂਰ ਵੇਖਿਓ। ਪਹਿਲੇ ਲਿਖਿਆ, ਜੇ ਵੀਡੀਓ ਤੇਰੇ ਡੈਡੀ ਨੇ ਵੇਖ ਲਈ ਤਾਂ ਤੇਰੀ ਸਰਵਿਸ ਪੱਕਾ ਹੋਏਗੀ। ਅਗਲੇ ਨੇ ਲਿਖਿਆ, ਭਰਾਵਾ ਇਹ ਦੱਸਣਾ ਜ਼ਰੂਰੀ ਸੀ ਕਿ ਦਵਾਈ ਤੂੰ ਬਵਾਸੀਰ ਦੀ ਲੈਣ ਚੱਲਾਂ। ਅਗਲੇ ਨੇ ਲਿਖਿਆ, ਬਾਪੂ ਵੀ ਸੋਚਦਾ ਹੋਣਾ ਮੈਂ ਤਾਂ ਗੁਆਂਢੀਆਂ ਤੋਂ ਪਰਦਾ ਰੱਖਿਆ ਸੀ, ਐਨੇ ਤਾਂ ਮੇਰੀ ਬਵਾਸੀਰ ਵਾਲਾ ਪੂਰੀ ਦੁਨੀਆ ਅੱਗੇ ਭੇਦ ਖੋਲਤਾ। ਸਾਰੀਆਂ ਟਿੱਪਣੀਆਂ 'ਚ ਲੋਕ ਇਹੀ ਕਹਿ ਰਹੇ ਨੇ ਕਿ ਕੋਈ ਗੱਲ ਪਰਸਨਲ ਵੀ ਰੱਖ ਲਿਆ ਕਰੋ, ਕਿਉਂਕਿ ਹੁਣ ਤਾਂ ਬਵਾਸੀਰ ਦੀ ਦਵਾਈ ਲੈਣ ਜਾਂਦੇ ਵੀ ਜਵਾਕ ਜਵਾਕ ਵਲੌਗ ਪਾਈ ਜਾਂਦੇ ਨੇ। ਕਾਫੀ ਜ਼ਿਆਦਾ ਇਹਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਸੋ ਇੰਨਾ ਜ਼ਿਆਦਾ ਵਲੌਗਾਂ ਦਾ ਲੈਵਲ ਗਿਰ ਚੁੱਕਾ ਹੈ ਕਿ ਕੱਲ੍ਹ ਨੂੰ ਹੋ ਸਕਦਾ ਹੈ ਜੰਗਲ ਪਾਣੀ ਜਾਂਦਿਆਂ ਵੀ ਮੁੰਡੇ ਕੁੜੀਆਂ ਸੋਸ਼ਲ ਮੀਡੀਆ ਤੇ ਵਲੌਗ ਪਾਇਆ ਕਰਨ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।